ਸਿੱਧੂ ਦੀ ਯਾਦਗਾਰ ਤੇ ਹੋ ਰਹੇ ਨੇ ਵੱਡੇ ਬਦਲਾਅ। ਆਹ ਦੇਖੋ ਤਸਵੀਰਾਂ। ਪਹਿਲਾਂ ਤਾਂ ਸਿੱਧੂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅੱਜ ਪਹੁੰਚੇ ਸੀ ਸਿੱਧੂ ਮੂਸੇਵਾਲੇ ਦੀ ਉਸ ਯਾਦਗਾਰ ਤੇ, ਜਿੱਥੇ ਆ ਕੇ ਸਿੱਧੂ ਦੇ ਫੈਨ ਜਿਹੜੇ ਨੇ ਉਹ ਸਜਦਾ ਕਰਦੇ ਨੇ ਆਪਣੇ ਹੀਰੋ ਨੂੰ। ਆਹ ਦੇਖੋ ਤੁਸੀਂ, ਮਾਤਾਵਾਂ ਭੈਣਾਂ ਜਿਹੜੀਆਂ ਵੱਡੀ ਗਿਣਤੀ 'ਚ ਰੋਜ਼ਾਨਾ ਸਿੱਧੂ ਦੇ ਫੈਨ ਇੱਥੇ ਆਉਂਦੇ ਨੇ, ਫੋਟੋਆਂ ਖਿਚਵਾਉਂਦੇ ਨੇ, ਯਾਦ ਕਰਦੇ ਨੇ ਉਸ ਦੀਆਂ ਗੱਲਾਂ। ਦੇਖੋ ਤੁਸੀਂ, ਤਬਦੀਲੀਆਂ ਨੇ ਜਿਹੜੀਆਂ ਉਹ ਸਾਰੀਆਂ ਤੁਹਾਨੂੰ ਵਿਸਤਾਰ ਨਾਲ ਦੱਸਦੇ ਹਾਂ ਵੀ ਕੀ ਕੀ ਤਬਦੀਲੀਆਂ ਅੱਜ ਯਾਦਗਾਰ ਦੇ ਵਿੱਚ ਲਿਆਂਦੀਆਂ ਗਈਆਂ ਨੇ, ਲਿਆਉਣ ਦਾ ਕਾਰਨ ਕੀ ਆ। ਪਹਿਲਾਂ ਤਾਂ ਦੋਸਤੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਵੀਡੀਓ ਦੇ ਨਾਲ ਨਾਲ ਜੁੜੇ ਰਹੋ। ਤੁਹਾਨੂੰ ਦਿਖਾਉਂਦੇ ਆ ਵੀ ਆਹ ਦੇਖੋ ਤੁਸੀਂ, ਇੱਕ ਸ਼ਾਹੀ ਕਹਿ ਸਕਦੇ ਆ ਵੀ ਸ਼ਾਹੀ ਯਾਦਗਾਰ ਬਣਾਇਆ ਜਾ ਰਿਹਾ ਇਸ ਨੂੰ, ਕਿਉਂਕਿ ਸਿੱਧੂ ਮੂਸੇਵਾਲਾ ਖੁਦ ਲੈਜੈਂਡ ਸੀ ਤਾਂ ਉਸੇ ਤਰ੍ਹਾਂ ਉਸ ਦੀ ਯਾਦਗਾਰ ਨੂੰ ਵੀ ਲੈਜੈਂਡ ਬਣਾਇਆ ਜਾ ਰਿਹਾ ਹੈ। ਤੇ ਆਹ ਤਸਵੀਰਾਂ ਨੇ ਜਿਹੜੀਆਂ ਉਹ ਬਿਆਨ ਕਰਦੀਆਂ ਨੇ ਕਿ ਹੌਲੀ ਹੌਲੀ ਇਸ ਦੇ ਵਿੱਚ ਕਿੰਨੇ ਜ਼ਿਆਦਾ ਬਦਲਾਅ ਆਉਣੇ ਆ। ਤਾਂ ਦੇਖ ਸਕਦੇ ਹੋ ਤੁਸੀਂ ਆ ਜਿਹੜੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਵੀ ਪਹਿਲਾਂ ਸਟੈਚੂ ਦੇ ਆਸੇ-ਪਾਸੇ ਕਿਤੇ ਵੀ ਕੋਈ ਦੀਵਾਰ ਨਹੀਂ ਸੀ, ਹੁਣ ਦੀਵਾਰ ਵੀ ਲਗਾਤੀ ਤੇ ਚਾਰੇ ਪਾਸੇ ਜਿਹੜੀਆਂ ਦੀਵਾਰਾਂ ਖੜੀਆਂ ਕੀਤੀਆਂ ਨੇ ਉਹਨਾਂ ਦੇ ਉੱਪਰ ਜਾਲੀਆਂ ਲਗਾਈਆਂ ਨੇ, ਕਿਉਂਕਿ ਇੱਕ ਪਾਰਕ ਦੇ ਰੂਪ ਦੇ ਵਿੱਚ ਇਸ ਨੂੰ ਤਿਆਰ ਕੀਤਾ ਜਾਊਗਾ। ਸਿੱਧੂ ਮੂਸੇਵਾਲੇ ਦੇ ਨਾਲ ਜੁੜੀਆਂ ਹੋਈਆਂ ਹਰ ਇੱਕ ਚੀਜ਼ਾਂ ਨੂੰ ਇੱਥੇ ਰੱਖਿਆ ਵੀ ਜਾਊਗਾ। ਉਹੀ ਟਾਹਲੀ ਹੈ ਜਿੱਥੇ ਸਿੱਧੂ ਮੂਸੇਵਾਲਾ ਅਕਸਰ ਲਾਈਵ ਹੁੰਦਾ ਹੁੰਦਾ ਸੀ, ਜਿਸ ਟਾਹਲੀ ਹੇਠਾਂ ਸਿੱਧੂ ਨੇ ਕਿਹਾ ਸੀ ਕਿ ਸਿਵਾ ਬਣਨਾ ਜੱਟ ਦਾ। ਤੇ ਆਹ ਦੇਖੋ ਤੁਸੀਂ, ਕੰਮ ਹਲੇ ਵੀ ਯਾਦਗਾਰ ਦੇ ਉੱਪਰ ਜਿਹੜਾ ਤੇਜ਼ੀ ਦੇ ਨਾਲ ਚੱਲ ਰਿਹਾ, ਬਹੁਤ ਸੋਹਣਾ ਤੇ ਸੁੰਦਰ ਇਸ ਯਾਦਗਾਰ ਨੂੰ ਬਣਾਇਆ ਜਾਵੇਗਾ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਕੋਲੇ ਇੱਕੋ ਇੱਕ ਯਾਦ ਜਿਹੜੀ ਹੈ ਪਰਿਵਾਰ ਦੀ ਸਿੱਧੂ ਮੂਸੇਵਾਲੇ ਦੀ, ਉਹ ਇਹ ਯਾਦਗਾਰ ਹੈ, ਕਿਉਂਕਿ ਇਸ ਜਗ੍ਹਾ ਦੇ ਉੱਪਰ ਹੀ ਸਿੱਧੂ ਮੂਸੇਵਾਲੇ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਤਾਂ ਦੋਸਤੋ ਤੁਸੀਂ ਕਿਵੇਂ ਦੇਖਦੇ ਹੋ ਇਸ ਬਦਲਾਅ ਨੂੰ ਤੇ ਕਿੰਨੀ ਸੋਹਣੀ ਅੱਜ ਇਹ ਯਾਦਗਾਰ ਬਣਾਈ ਜਾ ਰਹੀ ਹੈ ਤੇ ਇਸ ਨੂੰ ਪਾਰਕ ਦੀ ਤਰ੍ਹਾਂ ਸੁੰਦਰ ਤਿਆਰ ਕੀਤਾ ਜਾ ਰਿਹਾ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਆ ਦੇਖੋ ਤੁਸੀਂ ਕਿ ਅੱਜ ਇਸ ਯਾਦਗਾਰ ਦੀ ਦਿੱਖ ਹੀ ਬਦਲ ਦਿੱਤੀ ਗਈ ਹੈ, ਕਿਉਂਕਿ ਲੰਬੇ ਸਮੇਂ ਤੋਂ ਇਸ ਯਾਦਗਾਰ ਨੂੰ ਬਦਲਾਇਆ ਨਹੀਂ ਗਿਆ ਸੀ, ਤਾਂ ਹੁਣ ਬਦਲਾਅ ਕਿਉਂ ਕੀਤੇ ਜਾ ਰਹੇ ਨੇ? ਕਿਉਂਕਿ ਕਿਤੇ ਨਾ ਕਿਤੇ ਇਸ ਨੂੰ ਪਾਰਕ ਦਾ ਰੂਪ ਦਿੱਤਾ ਜਾਣਾ ਹੈ। ਤੇ ਆਹ ਦੇਖੋ ਤੁਸੀਂ, ਦੁਕਾਨਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਯਾਦਗਾਰ ਦੇ ਸਾਹਮਣੇ ਨੇ ਤੇ ਆਹ ਯਾਦਗਾਰ ਤੋਂ ਜਦੋਂ ਨਜ਼ਾਰਾ ਤੁਸੀਂ ਦੇਖਦੇ ਹੋ ਤਾਂ ਹੁਣ ਵੱਖਰਾ ਨਜ਼ਾਰਾ ਨਜ਼ਰ ਆਉਂਦਾ ਹੈ। ਤੇ ਚਾਰੇ ਪਾਸੇ ਦੀਵਾਰਾਂ ਜਿਹੜੀਆਂ ਖੜੀਆਂ ਕਰਤੀਆਂ ਨੇ। ਸਿੱਧੂ ਦੇ ਫੈਨ ਕਿੰਨਾ ਕੁ ਖੁਸ਼ ਨੇ ਇਸ ਚੀਜ਼ ਨੂੰ ਦੇਖ ਕੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਉਹੀ ਫਲੈਗ ਅੱਜ ਝੂਲਦਾ ਹਵਾ ਦੇ ਵਿੱਚ ਸਿੱਧੂ ਮੂਸੇਵਾਲੇ ਦਾ, ਉਸੇ ਤਰ੍ਹਾਂ ਉਸੇ ਰੂਪ ਦੇ ਵਿੱਚ ਨਿੱਕਾ ਸਿੱਧੂ ਪਰਿਵਾਰ ਦੇ ਵਿੱਚ ਆ ਗਿਆ, ਪਰ ਸਿੱਧੂ ਦੀਆਂ ਯਾਦਾਂ ਨੇ ਜਿਹੜੀਆਂ ਉਸੇ ਤਰ੍ਹਾਂ ਜੁੜੀਆਂ ਹੋਈਆਂ ਨੇ, ਲੋਕਾਂ ਦੇ ਨਾਲ ਜੁੜੀਆਂ ਹੋਈਆਂ, ਲੋਕਾਂ ਦੇ ਦਿਲਾਂ ਦੇ ਵਿੱਚ ਜੁੜੀਆਂ ਹੋਈਆਂ ਨੇ। ਤਾਂ ਉਸ ਯਾਦ ਨੂੰ ਹੋਰ ਤਾਜ਼ਾ ਬਣਾਉਣ ਦੇ ਲਈ ਇਸ ਯਾਦਗਾਰ ਨੂੰ ਹੋਰ ਜ਼ਿਆਦਾ ਸੁੰਦਰ ਤੇ ਸੋਹਣਾ ਤੇ ਸਾਫ਼ ਸੁਥਰਾ ਕੀਤਾ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸੋਹਣੀ ਯਾਦਗਾਰ ਜਿਹੜੀ ਹੈ ਹੁਣ ਤਿਆਰ ਕੀਤੀ ਜਾ ਰਹੀ ਹੈ। ਵੱਡੇ ਬਦਲਾਅ ਪਰਿਵਾਰ ਵੱਲੋਂ ਲਿਆਂਦੇ ਜਾ ਰਹੇ ਹੈ ਤੇ ਇਸ ਯਾਦਗਾਰ ਨੂੰ ਪਾਰਕ ਦੀ ਤਰ੍ਹਾਂ ਇੱਕ ਰੂਪ ਦਿੱਤਾ ਜਾਏਗਾ। ਦੋਸਤੋ ਪਹਿਲਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਕਰਕੇ ਦੱਬ ਕੇ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖਿਓ। ਤੇ ਆ ਮਾਤਾਵਾਂ ਜਿਹੜੀਆਂ ਨੇ ਬੈਠੀਆਂ ਨੇ, ਹਰ ਇੱਕ ਨੂੰ ਰੁਜ਼ਗਾਰ ਦੇ ਗਿਆ ਸਿੱਧੂ ਮੂਸੇਵਾਲਾ, ਕਿਉਂਕਿ ਜਿਉਂਦੇ ਜੀ ਵੀ ਇਹਨਾਂ ਨੂੰ ਰੁਜ਼ਗਾਰ ਦਿੰਦਾ ਸੀ ਤੇ ਜਾਣ ਪਿੱਛੋਂ ਵੀ ਸਿੱਧੂ ਇਹਨਾਂ ਨੂੰ ਰੁਜ਼ਗਾਰ ਦੇ ਗਿਆ। ਮੇਲੇ ਲੱਗਦੇ ਨੇ ਯਾਦਗਾਰ ਤੇ, ਤੇ ਪਹਿਲੀ ਵਾਰ ਹੋਇਆ ਕਿਸੇ ਕਲਾਕਾਰ ਦੇ ਲਈ ਇੰਨੇ ਲੋਕ ਜੁੜਦੇ ਨੇ, ਇੰਨੇ ਭਾਵਨਾਵਾਂ ਸਿੱਧੂ ਦੇ ਨਾਲ ਜੁੜੀਆਂ ਹੋਈਆਂ। ਤਾਂ ਦੋਸਤੋ ਸਿੱਧੂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।